ਮਿੱਤਰੋ, ਠੱਗੀ ਦਾ ਨਵਾਂ ਤਰੀਕਾ ਚੱਲਿਆ ਆ। ਦੇਖੋ, ਸ਼ਬੀਲ ਦੇ ਨਾਂ ਤੇ ਧਰ ਕੇ ਦੋ ਕੁ ਟੱਬ, ਦਸ ਕੁ ਗਲਾਸ ਹੋ ਕੇ ਪੰਜ ਚਾਰ ਜਾਣੇ ਇਕੱਠੇ ਘੰਟਾ ਕੁ ਕਿਸੇ ਸੁੰਨੀ ਜਿਹੀ ਥਾਂ ਤੇ ਪਾਣੀ ਪਿਆਉਣ ਦੇ ਬਹਾਨੇ ਗੱਡੀਆਂ ਵਾਲਿਆਂ ਨੂੰ ਕਹਿੰਦੇ ਆ, ਪਾਣੀ ਜਦੋਂ ਪੀ ਲਿਆ, ਕੱਢ ਬਾਈ ਪੈਸੇ, ਅਸੀਂ ਖੰਡ ਲਿਆਉਣੀ, ਅਸੀਂ ਆਹ ਕਰਨਾ, ਵਾਹ ਕਰਨਾ। ਜਦੋਂ ਬੰਦਾ ਪਾਣੀ ਪੀ ਲੈਂਦਾ, ਕਾਣਾ ਜਿਹਾ ਹੋ ਜਾਂਦਾ ਤੇ ਉਹਨੂੰ ਪੈਸੇ ਦੇਣੇ ਪੈਂਦੇ। ਅੱਜ ਅਸੀਂ ਆਹ ਦੇਖੋ ਕਿਵੇਂ ਭੱਜਦਾ। ਅਸੀਂ ਇਕੱਲਾ ਕੈਮਰਾ ਹੀ ਔਨ ਕਰਿਆ ਸੀ, ਕੁਝ ਵੀ ਨਹੀਂ ਆਖਿਆ, ਭੱਜ ਲਏ ਸਾਰੇ ਬਾਹਣੋ ਬਾਹਣੀ ਆਪਦੇ ਪਾਂ ਭਾਂਡੇ ਡੰਡੇ ਛੱਡ ਕੇ। ਮਿੱਤਰੋ, ਗੱਡੀ ਨਾ ਰੋਕਿਆ ਕਰੋ, ਤੁਹਾਡੇ ਨਾਲ ਲੁੱਟ ਖੋਹ ਵੀ ਹੋ ਸਕਦੀ, ਕੁਝ ਵੀ ਹੋ ਸਕਦਾ। ਆਹ ਦੇਖੋ, ਇਹ ਤਾਂ ਪਤਲੇ ਦੁਬਲੇ ਸੀ, ਬਾਣਾ ਵਿੱਚ ਦੀ ਹੋ ਗਏ, ਤੁਹਾਡਾ ਮੋਬਾਈਲ ਖੋ ਕੇ ਭੱਜ ਲਏ। ਕੌਣ ਮਗਰ ਭੱਜ ਲੂ ਕੋਈ ਬਜ਼ੁਰਗ ਜਾਂ ਲੇਡੀਜ਼? ਕੋਈ ਤੁਹਾਡੇ ਨਾਲ ਲੁੱਟ ਖੋਹ ਚ ਕੋਈ ਹੋ ਇਹੋ ਜਿਹਾ ਕੁਝ ਹੋ ਸਕਦਾ। ਆਹ ਦੇਖੋ, ਸੱਚੇ ਹੁੰਦੇ ਇਹਨਾਂ ਨੂੰ ਛੱਡ ਕੇ ਭੱਜਣ ਦੀ ਕੀ ਲੋੜ ਹੈ? ਸਾਡੀ ਸੱਚੀ ਸੁੱਚੀ ਸ਼ਬੀਲ ਬਦਨਾਮ ਕਰ ਰਹੇ ਆ ਬਈ। ਜਮਾ ਸੁੰਨੇ ਸਾਰੇ ਭਾਂਡੇ ਛੱਡ ਕੇ ਐਂਡ ਤੇ ਫਿਰ ਅਸੀਂ ਲਹਿਰੇ ਮੁਹੱਬਤ ਭੇਜ ਤੇ। ਮੈਂ ਉੱਥੇ ਬਾਈ ਖੜੇ, ਉਹਨਾਂ ਨਾਲ ਨਾਲ ਸਾਰਾ ਉਹਨਾਂ ਭਾਂਡੇ। ਉਹ ਦੇਖੋ ਮਾਣੋ ਮਾਣੀ ਕਿਵੇਂ ਜਾਂਦੇ। ਦੇਖ ਤੁਸੀਂ ਕਿੱਥੇ ਬਾਹਰਲਾ ਚੰਡੀਗੜ੍ਹ ਦਾ ਬੰਦਾ ਇੱਥੇ ਜੇ ਰੋਕਣਾ, ਇਹ ਨਹੀਂ ਪਤਾ ਲੱਗਣਾ ਵੀ ਕਿੱਥੇ ਖੜਾਂਗਾ, ਕਿੱਥੇ ਮਗਰ ਭੱਜ ਲੂ। ਤੇ ਐਵੇਂ ਮੇਰਾ ਵੀ ਸ਼ਬੀਲ ਦੇਖਿਆ ਕਰੋ, ਸ਼ਬੀਲ ਦੀ ਨਿਸ਼ਾਨੀ ਹੁੰਦੀ ਹੈ, ਟੈਂਟ ਲਾਇਆ ਹੋਊ ਕੋਈ, ਡਿੱਕ ਉਹ ਲਾਇਆ ਹੋਊਗਾ ਆਪਣਾ ਡੀਜੇ ਡੂਜੇ ਤੇ ਐਂ ਥੋੜ੍ਹਾ।